ਸਾਡੇ ਚੂੜ ਖਲਚੀਆਂ ਦੀ ਪੰਚਾਇਤ ਸਰਦਾਰ ਵਿਰਸਾ ਸਿੰਘ ਸਰਪੰਚ ਸ਼੍ਰੋਮਣੀ ਅਕਾਲੀ ਦਲ ਦੇ ਬੜੇ ਪੁਰਾਣੇ ਲੀਡਰ ਨੇ ਤੇ ਬੜੇ ਸੂਝਵਾਨ ਬੰਦੇ ਨੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨਾਲ ਬੜੇ ਚਿਰ ਦਾ ਹਰਦੇਵ ਤੇ ਅੱਜ ਵੀ ਜਿਹੜਾ ਪਿੰਡ ਚੂੜ ਖਲਚੀਆਂ ਹੈ, ਸਾਰਾ ਹੀ ਹਰਦੇਵ ਸਿੰਘ ਨੋਨੀ ਮਾਨ ਦੇ ਨਾਲ ਹੈ। ਕੋਈ ਵਿੱਚ ਚੰਦ ਘਰ ਹੋਣਗੇ ਜਿਹੜੇ ਕੋਈ ਮਾੜੇ ਮੋਟੇ ਇੱਧਰ ਉੱਧਰ ਪੂਛਲ ਮਾਰਦੇ ਹੋਣਗੇ ਕਾਂਗਰਸ ਨੂੰ, ਕਿਉਂ ਕਈ ਪਿੰਡਾਂ ਦੇ ਵਿੱਚ ਹੋ ਜਾਂਦਾ ਬਈ ਨਹੀਂ ਬਣਦੀ, ਪਰ ਤਕਰੀਬਨ ਸਾਡੇ ਜਿਹੜੇ ਪਿੰਡ ਨੇ, ਪਿੰਡਾਂ ਦੇ ਪਿੰਡ ਬੱਝੇ ਹਰਦੇਵ ਸਿੰਘ ਨੋਨੀ ਮਾਨ, ਬੋਬੀ ਮਾਨ ਦੇ ਨਾਲ ਨੇ। ਸ਼੍ਰੋਮਣੀ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਕਿਉਂਕਿ ਜਿਹੜੀ ਅਕਾਲੀ ਦਲ ਦੀ ਦੇਣ ਹੈ ਨਾ ਪੰਜਾਬ ਨੂੰ, ਜਿਹੜੇ ਅਸਲ ਸੂਝਵਾਨ ਬੰਦੇ ਨੇ ਜਾਂ ਜਿਨ੍ਹਾਂ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੀ ਦੇਣ ਕੀ ਹੈ, ਉਹ ਲੋਕ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਖਹਿੜਾ ਨਹੀਂ ਛੱਡਦੇ। ਨਾ ਉਹ ਪਿੱਛੇ ਹਟਣ, ਨਾ ਅੱਜ ਹਟਣ, ਨਾ ਕੱਲ੍ਹ ਪਿੱਛੇ ਹਟਣ, ਕਿਉਂ ਵੱਧ ਚੜ੍ਹ ਕੇ ਵੋਟਾਂ ਪਾਉਣਗੇ। ਤੇ ਅੱਜ ਵੀ ਲੋਕਾਂ ਨੂੰ ਇਹ ਬੜੀ ਹੱਥ ਬੰਨ੍ਹ ਕੇ ਅਪੀਲ ਏ ਵੀ ਨਰਦੇਵ ਸਿੰਘ ਬੋਬੀ ਮਾਨ, ਕੋ ਮੇਰੇ ਜ਼ਿਆਦਾ ਨੋਨੀ ਮਾਨ ਹੀ ਮੂੰਹ ਤੇ ਚੜ੍ਹਿਆ ਹੈ, ਇਸ ਕਰਕੇ ਥੋੜ੍ਹਾ ਉਖੜ ਜੀਦਾ ਹੈ। ਬੋਬੀ ਮਾਨ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਤੇ ਫਿਰ ਤੁਸੀਂ ਇਹਨਾਂ ਦੇ ਕੰਮ ਵੇਖਿਆ ਜੇ ਆਪਣੇ ਹਲਕੇ ਦੇ ਵਿੱਚ। ਆਪਾਂ ਕੈਂਡੀਡੇਟ ਵੇਖਣਾ ਵਾ, ਪਾਰਟੀਆਂ ਪੂਰਟੀਆਂ ਨਹੀਂ ਵੇਖਣੀਆਂ, ਆਪਾਂ ਤਾਂ ਕੈਂਡੀਡੇਟ ਵੇਖਣਾ ਵੀ ਆਪਣਾ ਕੈਂਡੀਡੇਟ ਕਿਹੋ ਜਿਹਾ ਬਸ। ਸਾਡੀ ਵੋਟ ਪਾਈ ਕਿਤੇ ਬਿਰਥਾ ਤਾਂ ਨਹੀਂ ਜਾਂਦੀ। ਜਿਵੇਂ ਅੱਗੇ ਲੋਕਾਂ ਨੇ ਝਾੜੂ ਨੂੰ ਤਾਂ ਪਾ ਲਈਆਂ ਤੇ ਅੱਜ ਉਹ ਸਾਰੇ ਲੋਕ ਰੋਂਦੇ ਪਏ ਨੇ, ਜਿਨ੍ਹਾਂ ਜਿਨ੍ਹਾਂ ਝਾੜੂ ਨੂੰ ਪਾਈਆਂ ਨੇ, ਉਹ ਸਾਰੇ ਲੋਕ ਰੋਂਦੇ ਪਏ ਨੇ ਵੀ ਝਾੜੂ ਨੂੰ ਵੋਟ ਬੜੀ ਗਲਤੀ ਨਾਲ ਪਾ ਬੈਠੇ ਆ, ਬਹੁਤ ਵੱਡੀ ਗਲਤੀ ਕੀਤੀ, ਨਹੀਂ ਪਾਉਣੀ ਸੀ, ਪਾ ਕੇ ਅੱਜ ਪਛਤਾਉਣੇ ਪਏ। ਇਸ ਕਰਕੇ ਵੱਧ ਤੋਂ ਵੱਧ ਵੋਟਾਂ ਪਾਓ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਜਿਤਾਓ।